ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ 13 ਜੁਲਾਈ ਤੋਂ 15 ਜੁਲਾਈ ਕਿਵੇਂ ਦਾ ਰਹੇਗਾ? ਕਿਉਂਕਿ ਪੰਜਾਬ ਦੇ ਵਿੱਚ ਹੁਣ ਮੀਂਹਾਂ ਦੀ ਅਗਰ ਗੱਲ ਕੀਤੀ ਜਾਵੇ, ਥੋੜ੍ਹਾ ਜਿਹਾ ਅਸਰ ਘਟ ਰਿਹਾ, ਜਿਸ ਦੇ ਸਿੱਟੇ ਵਜੋਂ ਉਮੀਦ ਹੁਣ ਹੌਲੀ ਹੌਲੀ ਬਰਸਾਤ ਦੀ ਘਟ ਰਹੀ ਹੈ। ਤੇ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਕਿ ਇਸ ਦਿਨ ਮੀਂਹ ਦੀ ਉਮੀਦ ਹੈ ਜਾਂ ਨਹੀਂ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ। ਬਿਨਾਂ ਸਕਿੱਪ ਕਰੇ ਤੇ ਵੀਡੀਓ ਦੇਖਿਓ ਤਾਂ ਕਿ ਤੁਸੀਂ ਕਿਤੇ ਆਪਣੇ ਸ਼ਹਿਰ, ਪਿੰਡ, ਜ਼ਿਲ੍ਹੇ ਦਾ ਨਾਮ ਮਿਸ ਨਾ ਕਰ ਦਿਓ, ਤਾਂ ਕਿ ਕਿਸੇ ਤਰੀਕੇ ਦੀ ਵੀ ਜਾਣਕਾਰੀ ਤੁਸੀਂ ਵਾਂਝੇ ਨਾ ਰਹਿ ਸਕੋ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਦੇ ਵਿੱਚ ਸਾਫ਼ ਕਲੀਅਰ ਹੋ ਰਿਹਾ ਕਿ ਬੱਦਲਵਾਈ ਪੰਜਾਬ ਦੇ ਖਾਸ ਤੌਰ ਤੇ ਹੇਠਲੇ ਇਲਾਕੇ ਵਿੱਚ ਬਣੀ ਹੋਈ ਹੈ, ਜਿਹਦੇ ਵਿੱਚ ਦੇਖੋਗੇ ਤੁਸੀਂ ਉਹ ਜ਼ਿਲ੍ਹਾ ਹੇਠਲੇ ਪਾਸੇ ਤੋਂ ਅਗਰ ਗੱਲ ਕਰੀਏ ਤਾਂ ਬਠਿੰਡਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਲੁਧਿਆਣੇ ਦਾ ਕੁਛ ਕੁ ਇਲਾਕਾ ਜੀ ਤੇ ਰੂਪਨਗਰ, ਮੋਹਾਲੀ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਸਵੇਰ ਤੋਂ ਇਹਨਾਂ ਇਲਾਕਿਆਂ ਵਿੱਚ ਕਿਣਮਣ ਕਣੀ ਦਾ ਮਾਹੌਲ ਹੈ। ਬਾਕੀ ਪੰਜਾਬ ਦੇ ਮੌਸਮ ਦਾ ਹਾਲਾਤ ਸ਼ਾਂਤ ਬਣੇ ਹੋਏ ਆ, ਮੌਸਮ ਖੁਸ਼ਕ ਬਣਿਆ ਹੋਇਆ ਜੀ, ਧੁੱਪ ਕੜਾਕੇ ਦੀ ਪੈ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਵੱਲੋਂ ਮਿਸ ਨਾ ਹੋਵੇ। ਹੁਣ ਗੱਲ ਕਰਦੇ ਹਾਂ ਜੀ 13 ਤੋਂ ਲੈ ਕੇ 15 ਜੁਲਾਈ ਦੇ ਮੌਸਮ ਦੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜੀ 13 ਜੁਲਾਈ ਦੀ। 13 ਜੁਲਾਈ ਨੂੰ ਤਿੰਨ ਜ਼ਿਲ੍ਹਿਆਂ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਹੈ, ਜਿਹਦੇ ਵਿੱਚ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ ਅਤੇ ਰੂਪਨਗਰ ਜ਼ਿਲ੍ਹਾ ਆ ਰਹੇ ਨੇ, ਜੋ ਕਿ ਹਿਮਾਚਲ ਦੇ ਬਾਰਡਰ ਨਾਲ ਆਪਣਾ ਹਿੱਸਾ ਸਾਂਝਾ ਕਰਦੇ ਨੇ, ਜਿਨ੍ਹਾਂ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਵੀ ਹਿਮਾਚਲ ਵੱਲੋਂ ਜੋ ਗਤੀਵਿਧੀਆਂ ਮੀਂਹ ਦੀਆਂ ਆਉਣਗੀਆਂ ਉਹ ਹੁੰਦੀਆਂ ਦਿਖਾਈ ਦੇ ਸਕਦੀਆਂ ਨੇ। ਕੋਈ ਭਾਰੀ ਮੀਂਹ ਨਹੀਂ ਹੈ, ਹਲਕੇ ਤੋਂ ਦਰਮਿਆਨਾ ਬੂੰਦਾਬਾਂਦੀ ਕਹਿ ਲਈਏ ਜਾਂ ਥੋੜ੍ਹਾ ਬਹੁਤਾ ਮਿਕਸ ਰੂਪ ਦੇ ਵਿੱਚ ਆਪਾਂ ਗਰਜ ਚਮਕ ਦੇ ਨਾਲ ਥੋੜ੍ਹਾ ਛਰਾਟੇ ਵਾਲਾ ਮੀਂਹ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦਾ। ਬਾਕੀ ਥੋੜ੍ਹੇ ਜਿਹੇ ਹਾਲਾਤ ਜਿਹੜੇ ਵਿੱਚ ਕਹਿ ਦਈਏ ਕਿ ਬੂੰਦਾਬਾਂਦੀ ਜਾਂ ਕਿਣਮਣ ਕਣੀ ਦੇ ਹਨ, ਉਹ ਜ਼ਿਲ੍ਹੇ ਵੀ ਥੋੜ੍ਹੇ ਜਿਹੇ ਜ਼ਿਆਦਾ ਨਹੀਂ, ਘੱਟ ਹੀ ਨੇ, ਜਿਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ, ਇਹਨਾਂ ਇਲਾਕਿਆਂ ਦੇ ਵਿਚਕਾਰ ਹਲਕਾ ਦਰਮਿਆਨਾ ਬੂੰਦਾਬਾਂਦੀ, ਗਰਜ ਚਮਕ ਹੋ ਸਕਦੀ ਹੈ, ਪਰ ਉਮੀਦ ਕੋਈ ਬਹੁਤ ਜ਼ਿਆਦਾ ਨਹੀਂ ਹੈ, ਜਿਸ ਦੇ ਨਾਲ ਆਪਾਂ ਨੂੰ ਕੋਈ ਵੱਡੀ ਅਪਡੇਟ ਸਾਹਮਣੇ ਨਿਕਲ ਕੇ ਨਹੀਂ ਆ ਰਹੀ। ਬਾਕੀ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਹੈ, ਬੱਦਲਵਾਈ ਆਉਂਦੀ ਜਾਂਦੀ ਰਹੇਗੀ, ਕਿਣਮਣ ਕਣੀ ਦਾ ਮਾਹੌਲ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲੇਗਾ ਤੇ ਧੁੱਪ ਅਤੇ ਬੱਦਲਵਾਈ ਦਾ ਮਿਕਸ ਰੂਪ ਦੇ ਵਿੱਚ ਆਉਂਦਾ ਜਾਣਾ ਬਣਿਆ ਰਹੇਗਾ। ਹੁਣ ਅਗਰ ਗੱਲ ਕਰੀਏ ਮੌਸਮ ਦੇ ਹਾਲਾਤਾਂ ਦੀ, ਤਾਂ ਉਹਦੇ ਵਿੱਚ ਦੇਖਿਆ ਜਾਵੇਗਾ ਕਿ 11 ਤੋਂ ਸੌਰੀ 14 ਜੁਲਾਈ ਦੀ ਗੱਲ ਕਰੀ ਜਾਵੇ ਤਾਂ ਲਗਭਗ ਤਿੰਨ ਕੁ ਜ਼ਿਲ੍ਹੇ ਅਜਿਹੇ ਨੇ ਜਿਨ੍ਹਾਂ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਹਨਾਂ ਵਿੱਚ ਫੇਰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ, ਜਿਸ ਦੇ ਕਾਰਨ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ, ਇਹਨਾਂ ਇਲਾਕਿਆਂ ਵਿੱਚ ਫੇਰ ਸਭ ਤੋਂ ਘੱਟ ਗਰਜ ਚਮਕ ਜਾਂ ਬੂੰਦਾਬਾਂਦੀ ਹੋਵੇਗੀ। ਬਾਕੀ ਪੰਜਾਬ ਦਾ ਮੌਸਮ ਫੇਰ ਤੋਂ ਧੁੱਪ ਵਾਲਾ ਅਤੇ ਬੱਦਲਵਾਈ ਵਾਲਾ ਮਿਕਸ ਰੂਪ ਦੇ ਵਿੱਚ 14 ਜੁਲਾਈ ਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ। ਕੋਈ ਵੱਡੀ ਮੀਂਹ ਦੀ ਝਲਕ ਨਹੀਂ ਪੈ ਰਹੀ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤਾਂ। ਹੁਣ ਅਸੀਂ ਆਖਰੀ ਦਿਨ ਦੀ ਗੱਲ ਕਰਦੇ ਜੀ, 15 ਜੁਲਾਈ ਦੀ। 15 ਜੁਲਾਈ ਨੂੰ ਸਿਰਫ ਸਾਨੂੰ ਉੱਤਰੀ ਪੰਜਾਬ ਦਾ ਇੱਕੋ ਜ਼ਿਲ੍ਹਾ ਦਿਖਾਈ ਦੇ ਰਿਹਾ, ਜਿਹੜਾ ਕਿ ਜ਼ਿਲ੍ਹਾ ਪਠਾਨਕੋਟ ਹੈ ਜੀ, ਜਿਹਦੇ ਵਿੱਚ ਹਲਕਾ ਦਰਮਿਆਨਾ ਕੁਛ ਕੁ ਇਲਾਕੇ ਦਾ ਥੋੜ੍ਹਾ ਬਹੁਤਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਕੋਈ ਵੱਡੀ ਅਪਡੇਟ ਨਹੀਂ ਹੈ। ਬਾਕੀ ਪੰਜਾਬ ਦੇ ਵਿੱਚ ਮੌਸਮ ਇਸੇ ਤਰੀਕੇ ਨਾਲ ਬਣਿਆ ਰਹੇਗਾ। ਸਿਰਫ ਹਿਮਾਚਲ ਦੇ ਨਾਲ ਲੱਗਦੀ ਬੈਲਟ ਜਿਹੜੀ ਤੁਸੀਂ ਇਹ ਦੇਖੋਗੇ ਕਿ ਇਸ ਬੈਲਟ ਦੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਸਾਨੂੰ ਥੋੜ੍ਹੀ ਬਹੁਤੀ ਚਾਂਸ ਜਿਹੜੇ ਮੀਂਹ ਦੇ ਬਣਦੇ ਦਿਖਾਈ ਦੇ ਸਕਦੇ ਨੇ, ਜਿਹਦੇ ਵਿੱਚ ਜ਼ਿਲ੍ਹਿਆਂ ਦੀ ਅਗਰ ਗੱਲ ਕਰੀਏ ਤਾਂ ਜ਼ਿਲ੍ਹਾ ਹੋ ਗਿਆ ਜੀ ਗੁਰਦਾਸਪੁਰ, ਜ਼ਿਲ੍ਹਾ ਹੋ ਗਿਆ ਜੀ ਹੁਸ਼ਿਆਰਪੁਰ, ਜ਼ਿਲ੍ਹਾ ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ। ਇਹਨਾਂ ਕੁਛ ਕੁ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਹਲਕਾ ਦਰਮਿਆਨਾ ਜਿਹੜਾ ਮੀਂਹ ਦੇਖਣ ਨੂੰ ਮਿਲ ਸਕਦਾ, ਪਰ ਇਸ ਤੋਂ ਉੱਪਰ ਕੋਈ ਵੱਡੀ ਅਪਡੇਟ ਫਿਲਹਾਲ ਦਿਖਾਈ ਨਹੀਂ ਦੇ ਰਹੀ, ਜਿਸ ਦੇ ਨਾਲ ਕੋਈ ਵੀ ਸਾਨੂੰ ਮੀਂਹ ਦੇ ਹਾਲਾਤ ਵਰਗੇ ਅਪਡੇਟ ਨਾ ਆਉਣ ਕਾਰਨ ਅਸੀਂ ਕਹਿ ਸਕਦੇ ਕਿ ਮੌਸਮ ਪੰਜਾਬ ਦੇ ਵਿੱਚ 15 ਜੁਲਾਈ ਨੂੰ ਬਹੁਤ ਹੱਦ ਤੱਕ ਖੁਸ਼ਕ ਅਤੇ ਸਾਫ਼ ਹੀ ਬਣਿਆ ਰਹੇਗਾ। ਬਾਕੀ ਇਸ ਤੋਂ ਇਲਾਵਾ ਕੋਈ ਅਗਰ ਨਵੀਂ ਅਪਡੇਟ ਆਉਂਦੀ ਹੈ, ਕੋਈ ਵੱਡੀ ਅਪਡੇਟ ਆਉਂਦੀ ਹੈ, ਕਿਉਂਕਿ ਜਿਹੜੇ ਮੌਸਮ ਨੇ ਬਰਸਾਤਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਘੰਟਿਆਂ ਬੱਧੀ ਹੀ ਬਦਲ ਜਾਂਦੇ ਨੇ। ਹੁਣ ਕੁਛ ਕੁ ਦਿਨ ਜਿਹੜੇ ਹਵਾ ਦਾ ਜ਼ੋਰ ਹੈ ਉਹ ਵੀ ਘੱਟ ਦੇਖਣ ਨੂੰ ਮਿਲੇਗਾ, ਤੇਜ਼ ਹਨੇਰੀਆਂ ਤੋਂ ਪੰਜਾਬ ਦੇ ਉੱਪਰ ਕਿਸੇ ਤਰੀਕੇ ਦਾ ਵੀ ਅਸਰ ਨਹੀਂ ਹੈ ਅਤੇ ਜਿਹੜੇ ਮੀਂਹ ਵਾਲੇ ਬੱਦਲ ਨੇ ਉਹ ਕਿਤੇ ਨਾ ਕਿਤੇ ਹੁਣ ਮੱਧ ਭਾਰਤ ਵੱਲ ਜਾ ਚੁੱਕੇ ਨੇ। ਸੈਂਟਰਲ ਪੰਜਾਬ ਜਾਣੀ ਕਿ ਜਿਹਦੇ ਵਿੱਚ ਆਪਾਂ ਗੱਲ ਕਰ ਲਈਏ ਮੱਧ ਪ੍ਰਦੇਸ਼ ਹੋ ਗਿਆ, ਦੱਖਣੀ ਯੂਪੀ ਦਾ ਹਿੱਸਾ ਹੋ ਗਿਆ ਜੀ, ਥੋੜ੍ਹਾ ਬਹੁਤਾ ਹਿੱਸਾ ਸਾਨੂੰ ਰਾਜਸਥਾਨ ਦਾ ਹੋ ਗਿਆ ਅਤੇ ਦਿੱਲੀ ਹਰਿਆਣੇ ਤੋਂ ਪਿਛਲੇ ਪਾਸੇ ਜਿਹੜੇ ਸਿਸਟਮ ਫਿਲਹਾਲ ਬਣ ਰਹੇ ਨੇ। ਉੱਤਰੀ ਪੰਜਾਬ ਵੱਲ ਜਦੋਂ ਇਹਨਾਂ ਦੀ ਐਂਟਰੀ ਹੋਵੇਗੀ ਤਾਂ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਹੋਵੇਗਾ ਅਤੇ ਉਹ ਜਾਣਕਾਰੀ ਤੁਹਾਡੇ ਤੱਕ ਉਦੋਂ ਤੱਕ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।